ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ। ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਕੀਤੇ ਨੇ ਕਿ ਆਖਰ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦੇ ਲਈ ਅਸੀਂ ਕੋਰਟ ਦਾ ਰੁਖ ਕਿਉਂ ਇਖਤਿਆਰ ਕੀਤਾ, ਆਖਰ ਕੌਣ ਹੈ ਉਸ ਬੈਰਕ ਦੇ ਵਿੱਚ ਜਿੱਥੇ ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਹੈ। ਤਾਂ ਅਰਸ਼ਦੀਪ ਕਲੇਰ, ਜੋ ਕਿ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਬਿਕਰਮ ਮਜੀਠੀਆ ਦੇ ਵਕੀਲ ਵੀ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅੱਠ ਤੋਂ ਨੌਂ ਖਤਰਨਾਕ ਅਪਰਾਧੀ ਉਸ ਬੈਰਕ ਦੇ ਵਿੱਚ ਆ ਜਿੱਥੇ ਬਿਕਰਮ ਮਜੀਠੀਆ ਨੂੰ ਰੱਖਿਆ ਹੋਇਆ, ਜਿਸ ਦੇ ਚੱਲਦਿਆਂ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦੇ ਲਈ ਅਸੀਂ ਕੋਰਟ ਦਾ ਰੁਖ ਇਖਤਿਆਰ ਕੀਤਾ ਤੇ ਨਾਲ ਹੀ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਕਿ ਇਹ ਸਿਰਫ ਤੇ ਸਿਰਫ ਸਰਕਾਰ ਤੇ ਪ੍ਰਸ਼ਾਸਨ ਦੀ ਇੱਕ ਰਾਜਨੀਤਿਕ ਚਾਲ ਹੈ, ਜਿਸ ਦੇ ਕਰਕੇ ਬਿਕਰਮ ਮਜੀਠੀਆ ਨੂੰ ਉਸ ਬੈਰਕ ਦੇ ਵਿੱਚ ਰੱਖਿਆ ਗਿਆ ਜਿੱਥੇ ਬਿਕਰਮ ਮਜੀਠੀਆ ਦੇ ਬੈਰਕ ਦੇ ਵਿੱਚ ਅੱਠ ਤੋਂ ਨੌਂ ਖਤਰਨਾਕ ਅਪਰਾਧੀ ਜਿਹੜੇ ਰਹਿ ਰਹੇ ਨੇ, ਤਾਂ ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਆ। ਤਾਂ ਕਿ ਸਰਕਾਰ ਦੀ ਵਾਕਈ ਹੀ ਚਾਲ ਹੈ, ਪ੍ਰਸ਼ਾਸਨ ਦੀ ਵਾਕਈ ਚਾਲ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਹੁਣ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਆ, ਪਰ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਕੋਰਟ ਦੇ ਵੱਲੋਂ ਜੋ ਅਗਲੀ ਤਰੀਕ ਪਾ ਦਿੱਤੀ ਆ। ਪਹਿਲਾਂ ਚੌਦਾਂ ਤਰੀਕ ਨੂੰ ਇਸ ਮਾਮਲੇ ਦੀ ਸੁਣਵਾਈ ਹੋਣੀ ਸੀ, ਪਰ ਚੌਦਾਂ ਤਰੀਕ ਨੂੰ ਸੁਣਵਾਈ ਹੋਈ ਤਾਂ ਉਸ ਦੀ ਤਰੀਕ ਅੱਗੇ ਪਾ ਦਿੱਤੀ ਆ। ਹੁਣ ਸਤਾਰਾਂ ਤਰੀਕ ਨੂੰ, ਸਤਾਰਾਂ ਜੁਲਾਈ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਕੀ ਹੁਣ ਕੋਰਟ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਕੋਈ ਗੱਲ ਕਰਦੇ ਨੇ? ਬਿਕਰਮ ਮਜੀਠੀਆ ਦੀ ਬੈਰਕ ਬਦਲੀ ਜਾਵੇਗੀ। ਬੀਤੇ ਕੱਲ ਬਿਕਰਮ ਮਜੀਠੀਆ ਨੂੰ ਉਹਨਾਂ ਦੀ ਪਤਨੀ ਗੁਨੀਬ ਕੌਰ ਵੀ ਮਿਲ ਕੇ ਆਏ। ਤਾਂ ਗੁਨੀਬ ਕੌਰ ਜਦੋਂ ਮਜੀਠੀਆ ਨੂੰ ਮਿਲ ਕੇ ਜੇਲ੍ਹ ਚੋਂ ਬਾਹਰ ਆਏ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬਿਕਰਮ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਨੇ, ਉਹ ਬਿਲਕੁਲ ਤੰਦਰੁਸਤ ਨੇ, ਬਿਲਕੁਲ ਸਹੀ ਸਲਾਮਤ ਨੇ, ਉਹਨਾਂ ਦੇ ਹੌਸਲੇ ਬੁਲੰਦ ਨੇ। ਉਹਨਾਂ ਦੇ ਹੌਸਲੇ ਪਹਿਲਾਂ ਵੀ ਬੁਲੰਦ ਸੀ, ਹੁਣ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ, ਪਰ ਬੈਰਕ ਬਦਲਣ ਦੀ ਗੱਲ ਵਕੀਲ ਦੇ ਵੱਲੋਂ ਦੱਸੀ ਗਈ ਹੈ। ਬਿਕਰਮ ਮਜੀਠੀਆ ਦੀ ਪਤਨੀ ਗੁਨੀਬ ਕੌਰ ਲਗਾਤਾਰ ਗਰਕਦੀ ਹੋਈ ਨਜ਼ਰ ਆ ਰਹੀ ਹੈ, ਲਗਾਤਾਰ ਗਰਜਦੀ ਹੋਈ, ਮਾਫ ਕਰਨਾ, ਨਜ਼ਰ ਆ ਰਹੀ ਆ। ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ ਗਰਜਦੀ ਹੋਈ ਨਜ਼ਰ ਆਉਂਦੀ ਆ, ਉਸੇ ਤਰੀਕੇ ਦੇ ਨਾਲ ਹੁਣ ਗੁਨੀਬ ਕੌਰ ਵੀ ਲਗਾਤਾਰ ਲਲਕਾਰਾਂ ਮਾਰ ਰਹੀ ਆ, ਲਗਾਤਾਰ ਬਿਕਰਮ ਮਜੀਠੀਆ ਦੀ ਚੜ੍ਹਦੀ ਕਲਾ ਦੀ ਗੱਲ ਕਰ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਸੁਨੇਹਾ ਵੀ ਭੇਜਿਆ ਸੀ ਬਿਕਰਮ ਮਜੀਠੀਆ ਨੇ ਆਪਣੇ ਵਕੀਲ ਦੇ ਰਾਹੀਂ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਭਗਵੰਤ ਮਾਨ ਨੂੰ ਕਹਿ ਦਿਓ ਕਿ ਮੈਂ ਬਾਹਰ ਆ ਕੇ ਉਹਨਾਂ ਦੇ ਕੋਲੋਂ ਕੁਝ ਸਵਾਲ ਵੀ ਕਰੂੰਗਾ, ਉਹਨੂੰ ਆਪਣਾ ਸਿਹਤ ਦਾ ਖਿਆਲ ਰੱਖਣ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਹਤ ਦਾ ਖਿਆਲ ਰੱਖਣ ਦੀ ਸਲਾਹ ਵੀ ਦਿੱਤੀ ਆ। ਤਾਂ ਇਸ ਦੇ ਪਿੱਛੇ ਡੂੰਘੀ ਜੇਕਰ ਗੱਲ ਸੋਚੀ ਜਾਵੇ ਤਾਂ ਕਹਿਣਾ ਕੀ ਚਾਹੁੰਦੇ ਨੇ ਬਿਕਰਮ ਮਜੀਠੀਆ? ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਜੇਕਰ ਗੱਲ ਕੀਤੀ ਜਾਵੇ, ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਨੇ। ਤਾਂ ਚੌਦਾਂ ਦਿਨ ਪੂਰੇ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਕੀ ਕੋਈ ਰਾਹਤ ਮਹਿਸੂਸ ਕਰਨਗੇ? ਕੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਘਟਦੀਆਂ ਨੇ ਜਾਂ ਵੱਧਦੀਆਂ ਨੇ? ਤੇ ਹੁਣ ਸਤਾਰਾਂ ਜੁਲਾਈ ਨੂੰ ਜੋ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦਾ ਮਾਮਲੇ ਦੇ ਵਿੱਚ ਸੁਣਵਾਈ